30 ਸਾਲ ਪੁਰਾਣੀ ਗੱਲ ਐ। ਮੈਂ ਲੈਕਚਰਾਰ ਅੰਗਰੇਜ਼ੀ ਦੀ ਸਾਂ, ਪਰ ਲਿਖਣ ਦਾ ਸ਼ੌਕ ਪੰਜਾਬੀ ਦਾ ਸੀ। ਮਿੰਨੀ ਕਹਾਣੀ ਸੰਗ੍ਰਹਿ ਦਾ ਨਾਮ ਰੱਖਿਆ "ਸੱਚ ਦੀ ਤਲਾਸ਼"। ਬੜੀ ਕੋਸ਼ਿਸ਼ ਕੀਤੀ, ਪਰ ਸਮਝ ਨਹੀਂ ਸੀ ਆ ਰਹੀ ਕਿ ਹੁਣ ਇਸ ਦਾ ਅੰਤ ਕਿੱਦਾਂ ਕਰਾਂ। ਮਾਂ ਨਾਲ ਗੱਲ ਕਰਦੀ ਤਾਂ ਆਖਦੀ, "ਰਸੋਈ ਵੱਲ ਧਿਆਨ ਦੇ, ਅੱਜ-ਕੱਲ੍ਹ ਪੜ੍ਹਾਈ-ਲਿਖਾਈ ਤੋਂ ਇਲਾਵਾ ਹੋਰ ਵੀ ਕਿੰਨੀਆਂ ਚੀਜ਼ਾਂ ਵੇਖਦੇ ਨੇ।" ਫੇਰ ਰਿਸ਼ਤੇ ਦੀ ਦੱਸ ਪਈ। ਪਰਿਵਾਰ ਥੋੜ੍ਹਾ-ਬਹੁਤਾ ਜਾਣਦਾ ਸੀ। ਮੁੰਡਾ ਸਿਹਤ ਵਿਭਾਗ ਵਿੱਚ ਐੱਸਡੀਓ ਸੀ। ਮਾਂ ਨੇ ਪੱਕੀਆਂ ਕੀਤੀਆਂ ਕਿੰਨਾ ਕੁਝ ਸਿਖਾਉਣ ਦੀ ਕੋਸ਼ਿਸ਼ ਸ਼ੁਰੂ ਕਰ ਦਿੱਤੀ। ਚਾਹ, ਚਟਣੀ, ਫੁਲਕੇ, ਸਬਜ਼ੀ ਤੇ ਹੋਰ ਵੀ ਕਿੰਨਾ ਕੁਝ। ਜਿਸ ਦਿਨ ਪ੍ਰਾਹੁਣਿਆਂ ਨੇ ਆਉਣਾ ਸੀ, ਉਸ ਦਿਨ ਵੀ ਚੰਗੀ ਤਰ੍ਹਾਂ ਸਮਝਾਇਆ, "ਇਹੋ ਜਿਹੇ ਸਵਾਲ ਜ਼ਿਆਦਾਤਰ ਸੱਸਾਂ ਕਰਦੀਆਂ ਹੁੰਦੀਆਂ ਨੇ। ਜੇ ਪੁੱਛਣ ਤਾਂ ਆਖੀਂ ਸਾਰਾ ਕੁਝ ਆਉਂਦਾ ਏ, ਵਿਆਹ ਤੱਕ ਤੈਨੂੰ ਸਭ ਕੁਝ ਸਿਖਾ ਦਿਊਂ।" ਮੈਂ ਅੱਗਿਓਂ ਹਾਂ-ਹਾਂ ਕਰੀ ਗਈ। ਪਰ ਐਨੇ ਮੌਕੇ 'ਤੇ ਹਾਲਾਤ ਕੁਝ ਹੋਰ ਹੋ ਗਏ। ਬਾਕੀ ਸਾਰੇ ਪੜ੍ਹਾਈ-ਲਿਖਾਈ ਬਾਰੇ ਪੁੱਛੀ ਗਏ ਤੇ ਚੁੱਲ੍ਹੇ-ਚੌਂਕੇ ਬਾਰੇ ਸਵਾਲ ਕੀਤਾ ਐੱਸਡੀਓ ਸਾਹਬ ਦੇ ਦਾਦਾ ਜੀ ਨੇ। ਨਾਜ਼ੁਕ ਮੌਕਿਆਂ 'ਤੇ ਮੈਥੋਂ ਕਦੇ ਵੀ ਗੱਲ ਬਣਾਈ ਨਹੀਂ ਸੀ ਜਾਂਦੀ, ਸੋ ਮੈਂ ਛੇਤੀ ਨਾਲ ਸੱਚ ਬੋਲ ਖਹਿੜਾ ਛੁਡਾਉਣ ਦੀ ਕੀਤੀ। ਸੱਚ-ਸੱਚ ਆਖ ਦਿੱਤਾ ਕਿ ਚਟਣੀ ਕੁੱਟਣਾ ਅਤੇ ਆਂਡੇ ਉਬਾਲਣ ਤੋਂ ਸਿਵਾਏ ਮੈਨੂੰ ਹੋਰ ਕੁਝ ਵੀ ਨਹੀਂ ਆਉਂਦਾ। ਚਾਰੇ ਪਾਸੇ ਹਾਸਾ ਪੈ ਗਿਆ ਤੇ ਮਾਂ ਸਿਰ ਫੜ ਕੇ ਬੈਠ ਗਈ। ਮਗਰੋਂ ਮੰਗਣੀ ਦੀ ਰਸਮ ਮੌਕੇ ਦਾਦੇ ਜੀ ਹੋਰਾਂ ਨੇ ਲੰਮਾ-ਚੌੜਾ ਭਾਸ਼ਣ ਦਿੱਤਾ। ਆਖਣ ਲੱਗੇ, ਚੁੱਲ੍ਹਾ-ਚੌਂਕਾ ਤੇ ਫੇਰ ਵੀ ਸਿੱਖਿਆ ਜਾ ਸਕਦਾ ਹੈ। ਪਰ ਜਿਸ ਸੱਚ ਦੀ ਤਲਾਸ਼ ਸਾਨੂੰ ਪਿਛਲੇ ਕਿੰਨਾਂ ਵਰ੍ਹਿਆਂ ਤੋਂ ਸੀ, ਉਹ ਆਖ਼ਰ ਅੱਜ ਇੱਥੇ ਅੱਪੜ ਮੁੱਕ ਹੀ ਗਈ ਐ। ਮਨ ਹੀ ਮਨ ਮੈਂ ਵੀ ਸ਼ੁਕਰ ਮਨਾ ਰਹੀ ਸਾਂ ਕਿ ਸੱਚ ਦੀ ਤਲਾਸ਼ ਵਿੱਚ ਕਾਮਯਾਬ ਹੋਏ ਉਹ ਇਕੱਲੇ ਇਨਸਾਨ ਨਹੀਂ ਸਨ। ਉਸ ਕਾਫ਼ਲੇ ਵਿੱਚ ਮੈਂ ਵੀ ਸ਼ਾਮਲ ਸਾਂ। ਆਪਣੇ ਕਾਵਿ-ਸੰਗ੍ਰਹਿ।